ਪਿਛਲੇ ਕਈ ਦਿਨਾਂ ਤੋਂ ਪੈ ਰਹੀ ਕੜਾਕੇ ਦੀ ਗਰਮੀ ਕਾਰਨ ਲੋਕਾਂ ਦਾ ਜਿਉਣਾ ਮੁਸ਼ਕਿਲ ਹੋ ਗਿਆ ਹੈ। ਗਰਮੀ ਤੋਂ ਬਚਣ ਲਈ ਲੋਕ ਕਈ ਤਰ੍ਹਾਂ ਦੇ ਤਰੀਕੇ ਅਪਣਾ ਰਹੇ ਹਨ। ਕਈ ਥਾਵਾਂ ਤੇ ਬੱਚੇ ਅਤੇ ਜਵਾਨ ਨਹਿਰ 'ਚ ਨਹਾਉਂਦੇ ਅਤੇ ਮਸਤੀ ਕਰਦੇ ਦੇਖੇ ਜਾ ਰਹੇ ਹਨ। ਇਸੇ ਤਰ੍ਹਾਂ Fazilka 'ਚ ਸੋਮਵਾਰ ਨੂੰ ਗਰਮੀ ਤੋਂ ਰਾਹਤ ਪਾਉਣ ਲਈ ਕਈ ਬੱਚੇ ਨਹਿਰ 'ਚ ਨਹਾਉਂਦੇ ਅਤੇ ਮਸਤੀ ਕਰਦੇ ਦੇਖੇ ਗਏ। ਇਸ ਦੌਰਾਨ ਬੱਚਿਆਂ ਨੇ ਨਹਿਰ 'ਚ ਛਾਲਾਂ ਮਾਰ ਕੇ ਖੂਬ ਮਸਤੀ ਕੀਤੀ। ਇਸ ਮੌਕੇ ਕੁਝ ਲੋਕਾਂ ਨੇ ਕਿਹਾ ਕਿ ਇਸ ਗਰਮੀ ਲਈ ਅਸੀਂ ਖੁਦ ਜ਼ਿੰਮੇਵਾਰ ਹਾਂ। ਉਹਨਾਂ ਕਿਹਾ ਕਿ ਹਰ ਰੋਜ਼ ਰੁੱਖਾਂ ਦੀ ਕਟਾਈ ਜੋਰਾਂ ਸ਼ੋਰਾਂ ਨਾਲ ਹੋ ਰਹੀ ਹੈ, ਜਿਸ ਕਾਰਨ ਦਿਨੋ ਦਿਨ ਤਾਪਮਾਨ ਵੱਧਦਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ ਅਤੇ ਉਹਨਾਂ ਦੀ ਸੰਭਾਲ ਕਰਨੀ ਚਾਹੀਦੀ ਹੈ।
ਸਰ, ਨਹਾਣਾ ਕੀ ਗਰਮੀ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਗਰਮੀ ਹੈ ਜੀ। ਆਪਣੇ ਸਰੀਰ ਦੇ ਤਾਪਮਾਨ ਨੂੰ ਸੈੱਟ ਰੱਖਣ ਵਾਸਤੇ ਬੱਚੇ ਇੰਜੋਏ ਵੀ ਕਰ ਰਹੇ ਨੇ, ਨਹਾ ਰਹੇ ਨੇ, ਗਰਮੀ ਤੋਂ ਥੋੜੀ ਰਾਹਤ ਵੀ ਪਾ ਰਹੇ ਨੇ। ਇਸੇ ਕਰਕੇ ਦੇਖ ਤੁਸੀਂ ਦੇਖ ਸਕਦੇ ਹੋ ਕਿੰਨੇ ਬੱਚੇ ਸਾਡੇ ਨਾਲ ਇੱਥੇ ਨਹਾ ਰਹੇ ਨੇ, ਇੰਜੋਏ ਕਰ ਰਹੇ ਨੇ ਜੀ। ਇਹ ਸਿਰਫ ਗਰਮੀ ਤੋਂ ਬਚਣ ਕਰਕੇ ਹੈ ਜੀ। ਗਰਮੀ ਬਹੁਤ ਜ਼ਿਆਦਾ। ਹੁਣ ਅਸੀਂ ਤਾਂ ਪਾਣੀ 'ਚ ਰਹਿ ਰਹੇ ਹਾਂ, ਮੱਛੀ ਵਾਲਾ ਸਿਸਟਮ ਹੈ ਸਾਡਾ ਤਾਂ ਕੰਢਿਆਂ ਤੋਂ, ਪਰ ਗਰਮੀ ਪਹਿਲੇ ਨਾਲੋਂ ਬਹੁਤ ਜ਼ਿਆਦਾ ਹੈ। ਤੇ ਬਿਜਲੀ ਦੇ ਜਿਸ ਤਰ੍ਹਾਂ ਦਾ ਕੱਟ ਹੈ ਦੋ ਵਜੇ ਤੱਕ ਸਰ, ਉਸ ਹਿਸਾਬ ਨਾਲ ਤਾਂ ਬਹੁਤ ਬੁਰਾ ਹਾਲ ਹੈ। ਗਰਮੀ ਵੱਧ ਰਹੀ ਹੈ, ਕੁਛ ਕਿਤੇ ਨਾ ਕਿਤੇ ਇਸ ਚੀਜ਼ ਦੇ ਜ਼ਿੰਮੇਵਾਰ ਅਸੀਂ ਖੁਦ ਹੈਗੇ ਹਾਂ। ਅਸੀਂ ਸਾਨੂੰ ਚਾਹੀਦਾ ਵੀ ਅਸੀਂ ਰੁੱਖ ਲਗਾਈਏ, ਜਿਸ ਤਰ੍ਹਾਂ ਕੁਝ ਪੰਛੀਆਂ ਨੂੰ ਜਾਂ ਪਸ਼ੂਆਂ ਵਾਸਤੇ ਪਾਣੀ ਦੀ ਸੁਵਿਧਾ ਕਰੀਏ ਵੀ ਉਹ ਵੀ ਆਪਣਾ ਪਾਣੀ। ਇਹ ਗਰਮੀ ਬਹੁਤ ਜ਼ਿਆਦਾ, ਜਾਨਵਰ ਨੂੰ ਵੀ ਗਰਮੀ ਲੱਗਦੀ ਹੈ ਜੀ। ਤੇ ਮੈਂ ਚਾਹਾਂਗਾ ਵੱਧ ਤੋਂ ਵੱਧ ਜਿੰਨੇ ਵੀ ਜਿੰਨਾ ਤੱਕ ਵੀ ਮੇਰਾ ਮੈਸੇਜ ਪਹੁੰਚ ਰਿਹਾ ਹੈ ਸਰ, ਇੱਕ ਇੱਕ ਪੌਦਾ ਜ਼ਰੂਰ ਲਗਾਓ ਜੀ, ਜ਼ਰੂਰ। ਇਹ ਤਾਂ ਦੇਖੋ ਅਸੀਂ ਆਪਣਾ ਨੁਕਸਾਨ ਕਰ ਰਹੇ ਹਾਂ, ਕਿਸੇ ਦਾ ਨਹੀਂ, ਖੁਦ ਦਾ ਨੁਕਸਾਨ। ਬੱਚੇ ਨਹਾ ਰਹੇ ਹੈ ਜੀ, ਵੱਡੇ ਹੁਣੇ ਨਿਕਲ ਕੇ ਗਏ। ਕੁਛ ਦੇਖ ਰਹੇ ਹੋ ਤੁਸੀਂ ਇਸ ਤਰ੍ਹਾਂ ਅਹ, ਸਾਡੇ ਜਿਸ ਤਰ੍ਹਾਂ ਨਹਿਰ ਦੇ ਉੱਤੇ ਨਲ ਲਗਾਇਆ ਗਿਆ, ਨਲ ਦਾ ਕੰਮ ਚੱਲ ਰਿਹਾ, ਉਹ ਵੀ ਮਜ਼ਦੂਰ ਵੀ ਨਹਾਉਂਦੇ ਆ, ਕੰਮ ਕਰਦੇ ਆ, ਨਹਾਉਂਦੇ ਕੰਮ ਕਰਦੇ ਆ ਜੀ। ਗਰਮੀ ਤੋਂ ਬਚਣ ਕਰਕੇ, ਬਹੁਤ ਜ਼ਿਆਦਾ ਗਰਮੀ।
ਸਾਰਾ ਜੀ ਇੱਥੇ ਜੀ ਗਰਮੀ ਇੰਨੀ ਪੈ ਰਹੀ, ਲਾਈਟ ਹੈ ਨਹੀਂ, ਲਾਈਟ ਦਾ ਕੱਟ ਲੱਗਿਆ, ਸਭ ਇੰਜੋਏ ਕਰ ਰਹੇ। ਚੱਲ ਜਿੱਥੇ ਕੋਈ ਅੱਜ ਮਸਾ ਟਾਈਮ ਮਿਲਿਆ, ਘੁੰਮ ਫਿਰ ਲੈਣ, ਜ਼ਿੰਦਗੀ ਇੰਜੋਏ ਕਰ ਲਈਏ। ਕੋਈ ਸਵਿਮਿੰਗ ਪੂਲ ਦੀ ਜਗ੍ਹਾ ਮਿਲੀ ਮਿਲੀ ਤੇ ਇੱਥੇ ਨਹਿਰ ਦੇ ਨਾਲ ਆ ਗਏ। ਸਵਿਮਿੰਗ ਪੂਲ ਫੁੱਲ ਹੈਗਾ ਪੂਰਾ। ਬੱਚੇ ਵੀ ਨਹਿਰੇ, ਪੂਰੇ ਸਕੂਲ ਵਾਲੇ ਸਭ ਆਨੰਦ ਲੈ ਰਹੇ ਆ। ਵੀਡੀਓ ਬਣਾਓ ਬੱਚੇ ਦੀ, ਉਹ ਆਪਣਾ ਟੈਲੈਂਟ ਦਿਖਾਣਾ ਚਾਹ ਰਿਹਾ ਹੈ।
ਇਹ ਤਾਂ ਹੁਣ ਗਰਮੀ ਕਾਰਨ ਅਸੀਂ ਨਹਾ ਰਹੇ ਹਾਂ, ਗਰਮੀ ਤੋਂ ਬਚ ਕਰ। ਲਾਈਟ ਦਾ ਕੱਟ ਹੈਗਾ, ਦੋ ਵਜੇ ਲਾਈਟ ਆਏਗੀ। ਇੰਜੋਏ ਕਰ ਰਹੇ ਹਾਂ, ਨਹਾ ਰਹੇ ਹਾਂ। ਜਦ ਤੱਕ ਲਾਈਟ ਨਹੀਂ ਆਉਂਦੀ, ਉਦੋਂ ਤੱਕ ਨਹਾਏ ਹਾਂ।